ਆਹ ਲੱਗੇ ਪਏ ਆ ਵਿਚਾਰੇ ਯਾਰ, ਜਿਹੜੇ ਉਹ ਨਰੇਗਾ ਤੇ ਕੰਮ ਹੈਂ, ਨਰੇਗਾ ਤੇ ਕੰਮ ਕਰਦੇ ਆ ਨਾ ਜਿਹੜੇ ਵਿਚਾਰੇ ਯਾਰ, ਆਹ ਲੱਗੇ ਪਏ ਆ। ਬਹੁਤ ਔਖੀ ਹੋ ਜਾਂਦੀ ਹੈ ਯਾਰ ਦਿਹਾੜੀ ਕਰਨੀ ਹੈ ਨਾ। ਹੂੰ ਹੋਰ ਹਾਂ ਹਾਂ ਦੋ ਲੱਖ ਆ ਗਿਆ। ਬਹੁਤ ਔਖਾ ਹੋ ਜਾਂਦਾ ਹਨਾ ਕੰਮ ਕਰਨਾ ਯਾਰ। ਆ ਵੀ ਇਹ ਵਿਚਾਰੇ ਨਰੇਗਾ ਤੇ ਲੱਗੇ ਹੋਏ ਆ ਯਾਰ, ਭਾਵੇਂ ਹੈ ਤਾਂ ਭਾਵੇਂ ਨਰਕ ਹੀ ਆ, ਪਰ ਗਰੀਬਾਂ ਨੂੰ ਯਾਰ ਆਪਦੇ ਘਰ ਚਲਾਉਣ ਦੇ ਲਈ ਨਾ ਬਹੁਤ ਔਖਾ ਔਖਾ। ਅੱਜ ਗਿਆ ਨਹੀਂ ਭਗਤ? ਹਾਂ, ਹੁਣ ਚਾਹ ਪੀ ਰਿਹਾ ਵਿਚਾਰਾ, ਉਹ ਚਾਹ ਲੈ ਕੇ ਆਇਆ। ਤੇ ਤੂੰ ਦੱਸ ਵੀ ਤੂੰ ਯਾਰ ਕਿਵੇਂ ਕਿੰਡਾ ਕੋਈ ਵੀ ਉਹ ਯਾਰ ਔਖਾ ਹੋ ਜਾਂਦਾ ਹਨਾ ਯਾਰ।
ਚੰਗੀ ਗੱਲ ਹੈ ਜੀ ਔਖਾ ਤਾਂ ਹੈਗਾ ਹੀ ਯਾਰ, ਹੁਣ ਇਹਦੇ ਵਿੱਚ ਵੜਾਂਗੇ ਉਹ ਸਾਰੀ ਕੰਧ ਵਿੱਚ ਡਿੱਗੀ।
ਹੂੰ ਕਿੰਨਾ ਹੁਣ ਤੁਹਾਨੂੰ ਸਾਰਾ ਦਿਨ ਤੜਕੇ ਦੇ ਲੱਗੇ ਹੋਏ ਹਨਾ ਤੁਸੀਂ।
ਹਾਂ,
ਹੂੰ ਹੈ ਤਾਂ ਭਾਵੇਂ ਨਰਕ ਹੀ ਆ, ਕਿਹਦਾ ਜੀ ਕਰ ਕਿਹਦਾ ਜੀ ਕਰਦਾ ਯਾਰ ਹਨਾ ਵੀ ਐਂ ਕੰਮ ਕਰਨ ਨੂੰ।
ਨਰਕ ਦਾ ਹੈਗਾ, ਦਿਹਾੜੀ ਕੀ ਹੈ ਪੰਜ ਸੌ ਰੁਪਏ। ਘਰੋਂ ਰੋਟੀ ਖਾਵਾਂਗੇ।
ਕਰੋ ਰੋਟੀ ਤਾਂ ਹਾਂ, ਫਿਰ ਉਹੀ ਤਾਂ ਗੱਲ ਆ, ਕਿਹੜਾ ਦੇਊਗਾ। ਚਾਹ ਆ ਗਈ ਹੁਣ?
ਆ ਚਾਹ ਅਸੀਂ ਪੀ ਲਾਂਗੇ ਕੋਈ ਗਲਾਸ ਇੱਕ ਸਾਡਾ।
ਬਸ ਠੀਕ ਆ। ਤੇ ਔਖਾ ਹੋ ਜਾਂਦਾ ਹਨਾ ਯਾਰ ਐਂ ਵੀ ਕਿਵੇਂ ਤੁਸੀਂ ਬਹੁਤ ਪਾਣੀ ਵੀ ਬਹੁਤ ਡੂੰਘਾ ਗਾ।
ਧੰਨਵਾਦ ਤੇਰਾ। ਹਾਂ, ਗਲਾਸ ਇਹ ਡੂੰਘਾ ਗਾ ਇਹ।
ਡੁੰਨੀ ਆ ਡੁੰਨੀ ਆ ਤੁਸੀਂ।
ਹਾਂ, ਕੱਲ ਕੋਲ ਨੂੰ ਬੁਲਾਵਾਂਗੇ ਬੰਦੇ ਯਾਰ, ਇਹ ਜਿਹੇ ਕੰਮ ਤੇ ਆਉਂਦਾ ਨਹੀਂ ਕੋਈ।
ਹੂੰ ਹੋਰ ਜੀ ਚਾਹ ਪੀ ਲਓ।
ਬਾਕੀ ਦੀਆਂ ਤੂੰ ਤਾਂ ਧੁੱਪ ਜੇ ਕੋਈ ਗਾਰ ਘੱਟ ਹੈ, ਇੱਟਾਂ ਵਾਹਗੇ।
ਉਹ ਕੱਸਤਾ ਢੱਕਣ ਕੱਸਤਾ ਢੱਕਣ ਕੱਸਤਾ।
ਹੈਂ? ਹਾਂ ਕਰ
ਠੀਕ ਆ, ਚੱਲ ਠੀਕ ਆ ਫਿਰ, ਕੋਈ ਨਹੀਂ ਯਾਰ, ਕਰਨਾ ਹੀ ਪੈਂਦਾ ਹਨਾ ਉਹਦੇ ਉੱਪਰ।
ਕਰਨਾ ਹੀ ਪਊ।
ਹਾਂ। ਹੂੰ।